ਧਾਰ ਕੱਢੀ ਵੀ ਆ ਬਾਈ, ਸੇਵਕ ਹੋਈ ਮਾੜਾ ਜਿਹਾ ਮੂਹਰੇ। ਤਾਂ ਪਰਲਾ ਸਿੰਗ ਤੜਾਈ ਬੈਠੇ ਆ, ਇਹਨੂੰ ਕਹਿੰਦੇ ਬਰੀਡਿੰਗ। ਤਿੰਨ ਝੋਟੀਆਂ ਭਲੂਣ ਦਿਖਾਈਆਂ ਵੀਰੇ, ਤੇ ਅਡਰ ਦੇਖੋ ਭਲੂਣ ਦਾ। ਬਸ ਚੱਲ ਮੈਂ ਇਧਰਲੇ ਪਾਸੇ ਨਾ ਫਿਰ ਪੂਰੀ ਜਾਂਦੀ ਦਿਖਾਵਾਂ। ਲਓ ਜੀ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਤਾਂ ਅੱਜ ਆਪਾਂ ਪਹੁੰਚੇ ਸੀਗੇ ਜੀ ਸੇਵਕ ਸਿੰਘ ਚਹਿਲ ਸੰਗਰੂਰ ਦਾ ਪ੍ਰਧਾਨ ਆਪਣਾ। ਤਾਂ ਅੱਜ ਇਹਦੇ ਪਿੰਡ ਪਹੁੰਚੇ ਸੀਗੇ, ਰਾਮਪੁਰਾ ਪਿੰਡ ਦਾ ਨਾਮ ਆ ਇਹਦਾ। ਇਧਰ ਲਹਿਰੇ ਗਾਗੇ ਦੇ ਬਿਲਕੁਲ ਕਰੀਬ ਤਕਰੀਬਨ 5 ਕਿਲੋਮੀਟਰ ਹੀ ਦੂਰ ਹੋਊਗਾ। ਤੇ ਅੱਜ ਬਾਈ ਕੋਲੇ ਪਹੁੰਚੇ ਆਪਾਂ, ਸੇਵਕ ਕੋਲੇ, ਤੇ ਗੱਲਬਾਤ ਵੀ ਕਰਾਂਗੇ ਤੇ ਇਹਦੇ ਜਾਨਵਰ ਵੀ ਦਿਖਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਸਪੈਸ਼ਲ ਬਾਦਸ਼ਾਹ। ਬਾਦਸ਼ਾਹ ਉਹ ਕੱਟਾ ਗਾ ਜਿਹਨੇ ਆਪਦੇ ਨਾਂ ਦੇ ਨਾਲ ਤਾਂ ਜਾਣੇ ਜਾਂਦੇ ਹੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਤਕੜਾ ਇਹ ਪ੍ਰੋਡਿਊਸਰ ਕਹਿ ਸਕਦੇ ਇਹਨੂੰ, ਪ੍ਰੋਡਿਊਸਰ ਬਣੂਗਾ। ਠੀਕ ਆ, ਬਹੁਤ ਤਕੜਾ ਇਹਨੇ ਰਿਜ਼ਲਟ ਦੇਣਾ ਬਾਦਸ਼ਾਹ ਨੇ, ਕਿਉਂਕਿ ਬਾਦਸ਼ਾਹ ਦੀਆਂ ਅੱਜ ਤੱਕ ਜਿੰਨੀਆਂ ਕੁ ਮਤਲਬ ਫੀਮੇਲ ਆ, ਬਾਦਸ਼ਾਹ ਦੇ ਉੱਤੋਂ 16 ਕੁ ਮੱਝਾਂ ਦੇ ਮਤਲਬ ਜਿਹੜੀਆਂ ਭਰਾਈਆਂ ਸੀਗੀਆਂ, 16 ਮੱਝਾਂ ਦੇ ਵਿੱਚ ਇਹਨੇ ਰਿਕਾਰਡ ਪੇਸ਼ ਕਰਤਾ ਬਾਈ ਜੀ। 11 ਮੈਸਾਂ ਸੂਈਆਂ, 11 ਦੀਆਂ 11 ਕੱਟੀਆਂ ਆਈਆਂ। ਜਿਵੇਂ ਜਿਹਨੂੰ ਇਹ ਐਂ ਕਹਿ ਸਕਦੇ ਆ ਵੀ ਜਿਹੜਾ ਬਾਦਸ਼ਾਹ ਇਹਦਾ ਸੈਕਸ ਸੀਮਨ ਮਿਲਦਾ, ਠੀਕ ਹੈ। ਤੇ ਜੇ ਤਾਂ ਕਿਸੇ ਦੇ ਕਹਿਣ ਦਾ ਭਾਵ ਕਰਮ ਹੀ ਆਪਾਂ ਕਹਿ ਦਿੰਦੇ ਜੇ ਹਲਕੇ ਆ, ਭਾਵੇਂ ਦੀ ਕੱਟਾ ਜੀ ਨਹੀਂ, 15 ਫੀਮੇਲਾਂ ਲੱਗੀਆਂ, 15 ਚੋਂ 11 ਫੀਮੇਲਾਂ ਸੂ ਪਈਆਂ, ਕੱਟੀਆਂ ਹੀ ਦਿੱਤੀਆਂ ਉਹਨਾਂ ਨੇ 11 ਨੇ। ਤੇ ਇਹ ਬੜੀ ਖੁਸ਼ੀ ਆ। ਜਿਹੜਾ ਇਹ ਕੱਟਾ, ਜਿਹੜਾ ਕੱਟੇ ਦਾ ਰਿਕਾਰਡ ਦੇਖੋ ਸਾਰਾ, ਇਹਦੀ ਮਾਂ ਦਾ ਆਪਣੇ ਘਰ ਦਾ ਰਿਕਾਰਡ ਆ, ਜਿਹੜੀ ਵੱਡੀ ਮੱਝ ਹੈ, 23 ਪਲੱਸ ਉਹਦਾ ਦੁੱਧ ਰਿਕਾਰਡ ਹੈ ਜੀ ਮੇਲਿਆਂ ਦੇ ਵਿੱਚ, ਹਰਿਆਣੇ ਦੇ ਵਿੱਚ ਰਿਕਾਰਡ ਹੈ ਜੀ, ਗੰਗਾ ਨਗਰ ਰਾਜਸਥਾਨ ਦੇ ਵਿੱਚ ਰਿਕਾਰਡ ਆ ਉਹਦਾ। ਤਿੰਨ ਥਾਵਾਂ ਤੇ ਉਹ ਮੱਝ ਘੁੰਮ ਕੇ ਆਈ, ਤਿੰਨੇ ਥਾਵਾਂ ਤੇ ਦੁੱਧ ਰਿਕਾਰਡ ਆ ਤੇ ਚੌਥਾ ਆਪਣੇ ਘਰ ਦਾ ਰਿਕਾਰਡ ਆ ਜੀ। ਤਾਂ ਤੁਸੀਂ ਇੱਧਰ ਵੀ ਦੇਖ ਸਕਦੇ ਆ, ਤਾਂ ਖੜੇ ਆ ਨਾਲ ਭੁੱਲਰ ਸਾਹਿਬ, ਜਦੋਂ ਮੇਲਾ ਜਿੱਤਿਆ ਸੀਗਾ ਚਹਿਲ ਦੀ ਝੋਟੀ ਨੇ। ਇੱਧਰ ਚੈਂਚਲ ਖੜਾ ਨਾਲ, ਚਹਿਲ ਖੜਾ, ਬਾਕੀ ਡਾਕਟਰ ਜਗਜੀਤ ਰਾਜਾ ਬਾਈ ਖੜਾ ਮਾਨਸਾ ਵਾਲਾ। ਤੇ ਆ ਦੇਖੋ ਝੋਟੀ, ਤਾਂ ਇਹ ਬੋਰਡ ਲੱਗਿਆ ਵਾ। ਮਾਣ ਵਾਲੀ ਗੱਲ ਹੁੰਦੀ ਹੈ ਜੀ ਜਦੋਂ ਕੋਈ ਵੀ ਬੰਦਾ ਮੇਲਾ ਜਿੱਤ ਕੇ ਆਉਂਦਾ, ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਸੇਵਕ, ਕੀ ਹਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਕਾਇਮ ਹੈ?
ਹਾਂਜੀ।
ਤਾਂ ਮੈਂ ਤੇਰਾ ਨਾਮ ਬਹੁਤ ਘੱਟ, ਮੈਂ ਤਾਂ ਚਹਿਲ ਹੀ ਕਹਿਣਾ ਹੁੰਦਾ ਤੈਨੂੰ ਹਨਾ, ਵੀਡੀਓ ਵੀਡੀਓ ਚ ਨਾਂ ਲੈ ਲਈਦਾ।
ਹਾਂਜੀ।
ਤਾਂ ਕੀ ਕਹਿੰਦਾ ਫਿਰ ਇਹ?
ਇਹਦਾ ਬਸ ਅੱਗੇ ਕੱਢੀ ਜਾਂਦਾ।
ਅੱਗ ਕੱਢੀ ਜਾਂਦਾ ਹੈ। ਮੰਨਦੇ ਆ ਪਿੰਡ ਪੁੰਡ ਚ ਵੀ?
ਹਾਂ, ਹਾਂ।
ਜਿਹਦੇ ਸੀਮਨ ਰਖਾ ਦਿੰਦੇ ਆ।
ਵਧੀਆ, ਵਧੀਆ।
ਨਾ ਚੱਲ, ਜਿਹੜੀਆਂ ਜਿਵੇਂ ਮਤਲਬ 10, 15 ਚੋਂ 10 ਫੀਮੇਲਾਂ ਤਾਂ ਆ ਗਈਆਂ, ਦੂਜੀਆਂ ਸੂਣ ਵਾਲੀਆਂ।
ਆ ਗਈਆਂ, ਹਾਂ।
ਤਾਂ ਹੁਣ ਜਾਣੀ ਕਿ ਸਾਰਾ ਮਤਲਬ ਜਿਹੜਾ ਹੁਣ ਤਾਂ ਗਾਹਾਂ ਬਹੁਤ ਸੂਣ ਵਾਲੀਆਂ ਹੋਣਗੀਆਂ ਗਾਹਾਂ।
ਹਾਂ, ਇਹਨਾਂ ਦੇ ਬੱਚੇ ਹੋ ਗਏ ਮਤਲਬ ਕਿ 7-7, 8 ਮਹੀਨੇ ਦੇ ਬੱਚੇ ਹੋ ਰਹੇ ਨੇ ਇਹਦੇ ਵਿੱਚ।
ਓਕੇ, ਜਾਣੀ ਕਿ ਕੱਟੀਆਂ ਹੀ ਆਂਗਾਂ।
ਕੱਟੀਆਂ ਨੇ।
ਤੇ ਹੁਣ ਗਾਹਾਂ ਤਾਂ ਬਹੁਤ ਜ਼ਿਆਦਾ ਮੇਟ ਹੋਈ ਜਾਂਦੀਆਂ, ਹੁਣ ਤਾਂ ਸੀਮਨ ਵੀ ਲੱਗੇ ਜਾਂਦਾ।
ਆਪਣੇ ਘਰੇ ਵੀ ਕੱਟੀ ਆ ਗਈ ਆ ਦੋ ਝੋਟੀਆਂ, ਇਹ ਵੀ ਇਸੇ ਦੇ।
ਮੈਂ ਤਾਂ ਆਪ ਹੁਣ ਦੋ ਲਾਤੇ ਇਹਦੇ, ਬਾਦਸ਼ਾਹ ਵਾਲੇ ਦੇ। ਹੁਣ ਦੋ ਮੈਸਾਂ ਜਿਹੜੀਆਂ ਝੋਟੀਆਂ ਗਈਆਂ ਆਪਣੇ ਵਾਲੀਆਂ, ਐਤਕੀਂ ਰੱਬ ਸੁੱਖ ਰੱਖੇ ਚੈੱਕ ਕਰਾਉਣੀਆਂ ਹੁਣ।
100 ਸੀਮਨ ਉਹਨੇ ਗੁਰਪ੍ਰੀਤ ਨੇ ਭਰਤਾ, ਉਹ ਵੀ ਕਨਸੀਵ ਨੇ, ਸਾਰੀਆਂ ਚੈੱਕ ਪਾਸ ਹੋ ਗਈਆਂ।
ਅੱਛਾ, ਡਾਕਟਰ ਗੁਰਪ੍ਰੀਤ ਸਿੰਘ ਨੇ 100 ਸੀਮਨ ਭਰਤਾ।
ਹਾਂ, 100 ਸੀਮਨ।
ਕਿਉਂਕਿ ਯਾਰ ਇਹਦੀ ਲਾਈਨ ਬੜੀ ਤਕੜੀ ਹੈ।
ਹਾਂ, ਬਹੁਤ ਤਕੜੀ।
ਬਾਕੀ ਬਾਈ ਜੀ ਇਹਦੀ ਲਾਈਨ ਤਾਂ ਇੰਨੀ ਤਕੜੀ ਆ, ਇਹਦੀ ਮਾਂ ਅੱਜ ਪ੍ਰੋਬਲਮ ਪੈ ਗਈ ਸੀ ਫਾਰਮ ਤੇ ਆ ਕੇ ਹੀ।
ਅੱਜ 2 ਸਾਲ ਹੋ ਗਏ ਚਹਿਲ ਸੂਈ ਨੂੰ, 2, 2.25 ਸਾਲ।
2 ਸਾਲ, ਹਾਂ, 2.25 ਸਾਲ।
ਹੁਣ ਚੈੱਕ ਹੋਈ ਹੈ। ਕੋਈ ਵੀ ਮਰਜ਼ੀ ਭਰਾ ਆ ਕੇ ਬਿਨਾਂ ਟੀਕੇ ਟੱਲੇ ਤੋਂ ਕੱਲੇ ਕੱਖ ਪਾ ਕੇ 7 ਤੋਂ 8 ਲੀਟਰ ਦੁੱਧ ਹੁਣ ਵੀ ਜੋਖ ਸਕਦਾ 2.25 ਸਾਲਾਂ ਬਾਅਦੋਂ। ਤੇ ਹਜੇ ਡਰਾਈ ਕਰਨੀ ਹੈ, ਇਹੋ ਜਿਹੀਆਂ ਮੱਝਾਂ ਨਹੀਂ ਥਿਆਉਂਦੀਆਂ ਵੀ ਜੇ ਬੱਚਾ ਨਾ ਵੀ ਦੇਵੇ ਨਾ ਉਹ, ਜੇ ਉਹਦਾ ਯਾਰ ਬੱਚਾ, ਉਹ ਕਾਹਲੀ ਨਹੀਂ ਕਰਨ ਵਾਲੀ। ਜਿਵੇਂ ਲੋਕ ਨਹੀਂ ਕਹਿੰਦੇ ਦੁੱਧ ਟੁੱਟ ਜੂ, ਆਪਾਂ ਬੱਚਾ ਲੈ ਲਓ, ਭਾਵੇਂ ਦੀ ਉਹਦਾ ਡੇਢ ਡੇਢ ਸਾਲ ਬੱਚਾ ਨਾ ਲੈ ਤੇ ਫਿਰ ਵੀ ਉਹਨੇ ਦੁੱਧ ਹੁਣ ਜਾ ਕੇ ਉਹ ਜਮਾ ਗੱਭਣ ਹੋ ਕੇ ਘਟਣ ਲੱਗੀ ਹੈ। ਉਹਨੂੰ ਪਤਾ ਲੱਗ ਗਿਆ ਵੀ ਗੱਭਣ ਹੈ, ਜਦੋਂ ਚੈੱਕ ਪਾਸ ਹੋ ਗਈ ਉਦੋਂ ਘਟਣ ਲੱਗੇ, ਤੇ ਨਹੀਂ ਉਹ 12-13 ਕਿਲੋ ਤੋਂ ਤਾਂ ਉਹ ਜਦੋਂ 1.5 ਸਾਲ ਹੋ ਜੇ ਉਦੋਂ ਵੀ ਦੇਈ ਜਾਂਦੀ ਰਹਿੰਦੀ ਸੀ।
ਬਾਕੀ ਇਹਦੀ ਭੈਣ ਵੀ ਰਿਕਾਰਡ ਤੋੜ ਦੂ।
ਖੋਲ੍ਹ ਨਾ ਮਾੜਾ ਜਿਹਾ, ਅੰਦਰ ਅੰਦਰ ਹੀ ਗੇੜਾ ਦਵਾਈਏ ਥੋੜਾ ਜਿਹਾ। ਕਿਵੇਂ ਦੀ ਭੈਣ?
ਗੁਰਪ੍ਰੀਤ ਲਵੇ, ਰਾਮੂ ਵਾਲੇ ਲਵੇ ਇਹਦੀ ਭੈਣ ਆ ਦੇਖ।
ਹਾਂ ਬਾਈ, ਉਹ 1.25 ਲੱਖ ਰੁਪਏ ਦੀ ਕੱਟੀ ਲੈ ਕੇ ਗਿਆ ਸੀਗਾ ਜੀ ਗੁਰਪ੍ਰੀਤ ਰਾਮੂਆਣੇ ਵਾਲਾ। ਇਹਦੀ ਸਕੀ ਭੈਣ ਆ ਉਹ, ਤੇ ਜਿਹੜੀ ਗੁਰਪ੍ਰੀਤ ਕੋਲੇ ਆ। ਦੇਖ ਸਕੋ ਤਾਂ ਉਹਦੇ ਵਾਂਗੂ ਦੇਖ ਸਕੋ ਤਾਂ ਦੇਖ ਲਓ। ਬਾਈ ਜੀ, ਇੱਕ ਚੀਜ਼ ਹੋਰ ਵੀ ਆ, ਕੱਟੇ ਨੂੰ ਐ ਨਾ ਸਮਝ ਲਿਓ ਵੀ ਕੱਟੇ ਦੀ ਹਾਈਟ ਛੋਟੀ ਹੈ, ਚਹਿਲ ਦੀ ਹਾਈਟ ਹੀ ਬਾਹਲੀ ਵੱਡੀ ਆ ਬਾਈ ਜੀ। ਤੇ ਚਹਿਲ ਦਾ 6 ਫੁੱਟ ਤੋਂ ਉੱਤੇ ਕੱਦ ਆ ਤੇਰਾ, ਹਨਾ ਚਹਿਲ?
ਹਾਂ ਹਾਂ।
ਕਿੰਨਾ ਤੇਰਾ 6 ਫੁੱਟ?
6 ਫੁੱਟ ਹੈਗਾ 2-3 ਇੰਚ।
ਅੱਛਾ, 2 ਇੰਚ ਤੋਂ ਉੱਤੇ ਹੈ, 2-3 ਇੰਚ ਹੈ। ਚਹਿਲ ਕਹਿੰਦਾ 6 ਫੁੱਟ, ਤੇ ਇਹਦਾ ਕੱਦ ਹੀ ਐਡਾ ਵੱਡਾ। ਕਈ ਵਾਰੀ ਆਪਾਂ ਨੂੰ ਐ ਹੁੰਦਾ ਨਾ ਵੀ ਯਾਰ ਕੱਟੇ ਦੇ ਕੋਲੇ ਤੁਰਿਆ ਜਾਂਦਾ ਹਨਾ, ਤੇ ਕੱਟੇ ਦਾ ਕੱਦ ਵੀ ਬਹੁਤ ਜ਼ਿਆਦਾ ਜ਼ਬਰਦਸਤ ਆ। ਜਿਵੇਂ ਇਹਦੀ ਮਾਂ ਸਾਰੇ ਫਾਰਮ ਤੋਂ ਵੱਡੀ ਤੇ ਸਾਰੇ ਫਾਰਮ ਤੋਂ ਨਿਰਾਲੀ ਖੜੀ ਹੈ।
ਗਲੀਟ ਹੀ ਇੰਨੀ ਕੁ ਹੈ, ਨਾ ਇਹ ਦੁੱਲ ਲਿੱਸਾ ਹੁੰਦਾ ਨਾ ਭਰਦਾ।
ਨਹੀਂ ਨਹੀਂ, ਠੀਕ ਆ ਫਿਰ। ਇਹ ਬਾਈ ਇੱਕ ਚੀਜ਼ ਹੋਰ ਵੀ ਦੇਖੀ, ਜਿਹੜੇ ਬਰੀਡ ਵਾਲੇ ਪਸ਼ੂ ਆ ਉਹਨਾਂ ਸਰੀਰ ਇਦਾਂ ਹੀ ਹੁੰਦੇ ਆ ਵੀਰੇ, ਪਸਲੀ ਵੀ ਦਿਖਾਉਣੀ ਹੁੰਦੀ ਇਹਨਾਂ ਨੇ। ਆਹ ਦੇਖ, ਤੇਰੇ ਕੋਲ ਕਿਹੜਾ ਖੜਾਕ ਦਾ ਤੋੜਾ ਦੀਂਹਦੀ ਨਾ ਪਸਲੀ?
ਹਾਂ ਹਾਂ।
ਠੀਕ ਹੈ, ਜਿਵੇਂ ਆਲਮ ਮੇਰੇ ਨਾ ਛੋਟੇ ਹੁੰਦੇ ਸੱਟ ਵੱਜ ਗਈ, ਆਲਮ ਨੂੰ ਪਸਲੀ ਨਾ ਕਹਿਣਾ, ਉਹ ਕਰੇ ਪਸਲੀ। ਠੀਕ ਹੈ, ਉਹਦੇ ਵਾਂਗੂ ਦੀਂਹਦੀ ਆ ਪਸਲੀ। ਠੀਕ ਹੈ, ਦੇਖੋ ਜੀ, ਇੱਥੇ ਤੁਹਾਨੂੰ ਜੇ ਫੋਨ 'ਚ ਦੀਂਹਦੀਆਂ ਹੋਊਗੀਆਂ ਤੇ ਮੈਨੂੰ ਦੱਸਿਓ। ਗੈਪ ਦੇਖੋ, ਕੁੱਖ ਦਾ ਗੈਪ ਦੇਖੋ, ਇਹ ਚੀਜ਼ਾਂ ਹੁੰਦੀਆਂ ਬਰੀਡ ਵਾਲੀਆਂ। ਤੇ ਚਹਿਲ ਇਥੋਂ ਕੱਟੀ ਤੋਂ, ਕੱਟੀ ਕਿਹੜੇ ਦੀ ਹੈ? ਬੂਰੀ ਆ ਗਈ ਆਪਣੇ ਕੋਲ।
ਇਹ ਕੱਟੀ ਆਪਣੇ ਰਿਸ਼ਤੇਦਾਰਾਂ ਦਾ ਵੀ ਤੇ ਉਹਨਾਂ ਨੇ ਦੇਤੀ, ਉਹਨੇ ਪਸ਼ੂ ਸੇਲ ਕਰਤੇ, ਉਹ ਕਹਿੰਦੇ ਇੱਕ ਕੱਟੀ ਤੈਨੂੰ ਦੇ ਦਾਂਗੇ ਗਿਫਟ ਤੌਰ ਤੇ।
ਅੱਛਾ, ਉਹਨਾਂ ਨੇ ਬੂਰੀ ਦੇਤੀ?
ਹਾਂ, ਬੂਰੀ ਦੇਤੀ।
ਯਾਨੀ ਕਿ ਸਹੁਰਿਆਂ ਕੰਨੋਂ ਆਈ ਲੱਗਦੀ ਹੈ ਇਹ।
ਹਾਂ ਹਾਂ।
ਨਹੀਂ, ਸਹੁਰੇ ਵੈਸੇ ਨਾ, ਮੇਰੇ ਸਹੁਰਿਆਂ ਨੇ ਵੀ ਝੋਟੀ ਦਿੱਤੀ ਸੀਗੀ।
ਹਾਂ ਹਾਂ।
ਇਹ ਕਈ ਪਿੰਡਾਂ 'ਚ ਰਿਵਾਜ ਹੀ ਹੁੰਦਾ, ਉਹ ਕੁੜੀ ਨੂੰ ਲਾਜ਼ਮੀ ਇੱਕ ਅੱਧਾ ਜਾਨਵਰ ਦਿੰਦੇ ਹੁੰਦੇ ਆ। ਤਾਂ ਅੱਛਾ, ਤੇ ਚੱਲ ਤੇ ਇਹ ਝੋਟੀ ਆਪਣੀ?
ਇਹ ਝੋਟੀ ਵੀ ਆਪਣੀ, ਇਹਦੀ ਮਾਂ ਥੱਲੇ ਤੋਕੜ ਗੱਭਣ ਸੀਗੀ।
ਇੱਧਰ ਨੂੰ ਹੱਕ ਨੂੰ ਪੁੱਛਾਂ।
11 ਲੀਟਰ ਦੁੱਧ ਸੀਗਾ।
11 ਲੀਟਰ?
ਹਾਂ, 7 ਮਹੀਨੇ ਦੀ ਗੱਭਣ ਸੀ।
ਗੱਭਣ ਦੀ, 7 ਮਹੀਨੇ ਦੀ ਗੱਭਣ ਦੀ।
11 ਲੀਟਰ।
ਤੇ ਮਾਂ ਇਹਦੀ?
ਇਹਦੀ ਮਾਂ ਆਪਾਂ ਸੇਲ ਕਰਤੀ ਸੀ।
ਸੇਲ ਕਰ ਓਕੇ, ਬੁੜ੍ਹੀ ਹੋ ਗਈ ਸੀ।
ਉਮਰ ਦੀ ਹੋ ਗਈ ਸੀ। ਹਾਂ।
ਇੱਧਰ ਨੂੰ ਘੁਮਾਈਂ ਮਾੜੀ ਜਿਹੀ ਨੂੰ। ਇਹਦੇ 'ਚ ਕਿੰਨਾ ਟਾਈਮ ਆ?
ਇਹਦਾ ਲੈ ਜੂਗੀ ਡੇਢ ਮਹੀਨਾ।
ਬਾਈ ਬਸ ਇਹਨੂੰ ਪ੍ਰਮਾਤਮਾ ਨਜ਼ਰਾਂ ਤੋਂ ਬਚਾਵੇ। ਮਾੜੀ ਜਿਹੀ ਧੱਕਾ ਲਾਈਂ ਹੋਰ ਥੋੜਾ ਜਿਹਾ। ਜਿਵੇਂ ਤੂੰ ਮਿਹਨਤ ਕਰਦਾ ਨਾ, ਬਰੀਡ ਤੇ ਗੌਰ ਕਰਦਾ, ਤਾਂ ਉਸ ਹਿਸਾਬ ਦੇ ਨਾਲ। ਲਓ ਜੀ ਬਾਈ ਦੇਖੋ, ਡੇਢ ਮਹੀਨਾ ਪਿਆ ਜੀ ਝੋਟੀ 'ਚ, ਤਾਂ ਇਹਦਾ ਅਡਰ ਦਾ ਤੁਸੀਂ ਆਪ ਹੀ ਦੱਸੋ, ਆਪਾਂ ਨਹੀਂ ਦੱਸਦੇ। ਆਹ ਥਾਂ ਥੂੰ ਦੇਖ ਕੇ ਸਾਰਾ ਕੁਝ ਤੁਸੀਂ ਆਪ ਹੀ ਦੱਸੋ ਵੀ ਕਿਵੇਂ ਬਣੂਗੀ। ਠੀਕ ਹੈ ਜੀ, ਝੋਟੀ ਤੁਹਾਨੂੰ ਦਿਖਾਤੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਨਾਲੇ ਸੇਵਕ ਪੜ੍ਹ ਲੂਗਾ ਕਮੈਂਟ ਵੀ ਇਹਨੇ ਬਣਨਾ ਕਿਵੇਂ ਆ। ਤੇ ਚੱਲ ਜੀ ਆਹ ਦੂਜੀ।
ਇਹ ਵੀ ਆਪਣੇ ਘਰ ਦੀ ਕੱਟੀ ਹੈ।
ਇਹ ਵੀ ਆਪਣੇ ਘਰ ਦੀ ਕੱਟੀ ਹੈ।
ਇਹਦੇ ਚ ਕਿੰਨਾ ਟਾਈਮ ਰਹਿ ਗਿਆ ਸੂਣ ਚ? ਇਹ ਤਾਂ ਭਲੂਣ ਸੂਣ ਵਾਲੀ ਆ।
ਭਲੂਣ ਸੂਣ ਵਾਲੀ ਹੈ, ਇਹਦੇ ਤਾਂ ਹੈਗੇ ਨੇ 10 ਦਿਨ ਤਾਂ ਲੈ ਜੂ, ਦਿਨ ਪੂਰੇ ਹੋਣ।
ਨਜ਼ਰ ਨਜ਼ਰ ਚ ਹਾਇਆ ਕਰ ਵੀਰੇ। ਊਂ ਵੈਸੇ ਵੀ ਸੱਚੀ ਮੁੱਚੀ ਮਜ਼ਾਕ ਨਹੀਂ ਕਰਦੇ, ਪਰਮਾਤਮਾ ਇਹਨੂੰ ਬੁਰੀ ਨਜ਼ਰ ਤੋਂ ਬਚਾਈ ਰੱਖੇ।
ਆ ਪਿੱਛੋਂ ਦੇਖੀ ਥਣਾਂ ਦਾ।
ਤੇ ਮਾੜੇ ਤੋਰੇਂਗਾ ਇਹਨੂੰ? ਤੋਰ ਮਾੜਾ ਜਿਹਾ ਦਿਖਾ ਦਈਏ ਫਿਰ ਭਰਾਵਾਂ ਨੂੰ, ਤੇਰੀ ਬਰੀਡ ਹੀ ਦਿਖਾਈਏ। ਇਹ ਵੀ ਭਲੂਣ ਹੈ ਜੀ, ਪਹਿਲਣ ਹੈ, ਦੋ ਦੰਦ ਹੋਈ ਆ ਹਜੇ।
ਦੋ ਦੰਦ।
ਹਾਂ, ਤੇ ਦੂਜੀ ਵੀ ਹਜੇ ਆ ਖੀਰੀ ਆ ਜਿਹੜੀ, ਜੇ ਡੇਢ ਮਹੀਨਾ ਰਹਿ ਗਿਆ। ਇਹ ਇਥੋਂ ਅੰਦਰੋਂ ਹੌਲੀ ਮੋੜੀ ਬਸ ਚੱਲ। ਮੈਂ ਇਧਰਲੇ ਪਾਸੇ ਨਾ ਫਿਰ ਤੁਰੀ ਜਾਂਦੀ ਦਿਖਾਵਾਂ। ਲਓ ਜੀ ਦੇਖੋ, ਭਲੂਣ ਕੱਟੀ ਨੇ ਸੂਣਾ। ਇਹ ਭਰਾਵੋ ਕੋਈ ਵਿਕਾਊ ਨਹੀਂ, ਇਹ ਵੈਸੇ ਸ਼ੌਂਕ ਵਾਸਤੇ ਹੈ ਜੀ। ਕਈ ਵਾਰੀ ਆਪਾਂ ਭਰਾ ਨੂੰ ਵੈਸੇ ਜਦੋਂ ਨੰਬਰ ਨੂੰਬਰ ਤਾਂ ਊਂ ਲਿਖ ਦਿੰਦੇ ਹੁੰਦੇ ਆ ਵੀ ਯਾਰਾਂ ਦੋਸਤਾਂ ਨੂੰ ਚੱਲ ਮਿਲ ਜਾਂਦਾ। ਕਈ ਵਾਰੀ ਭਰਾ ਪੁੱਛੀ ਜਾਂਦੇ ਰਹਿੰਦੇ ਵਾਰੀ ਵਾਰੀ ਵੀ ਸੇਲ ਹੈ, ਵੇਚਣੀ ਹੈ, ਸੇਲ ਹੈ, ਵੇਚਣੀ ਹੈ। ਨਹੀਂ, ਨਾਟ ਫਾਰ ਸੇਲ ਹੈ ਜੀ। ਠੀਕ ਹੈ ਜੀ। ਤੇ ਹੁਣ ਤੁਸੀਂ ਐਸਟੀਮੇਟ ਦੱਸਣਾ ਵੀ ਕਿੰਨੇ ਦਿਨ ਲੈ ਜੂ, ਕਿੰਨਾ ਇਹ ਦੁੱਧ ਦੇ ਸਕਦੀ ਆ, ਸੋਨੂੰ ਕਿਵੇਂ ਲੱਗੀ। ਠੀਕ ਹੈ ਜੀ। ਤਾਂ ਹਜੇ ਤੁਸੀਂ ਦੇਖੋ, ਇਹ ਤਾਂ ਆਰਡਰ ਇਹਨੇ ਜਿਹੜਾ ਹਿੱਲੀ ਜਾਂਦਾ ਨਾ, ਇਹ ਸਾਰਾ ਭਰ ਕੇ ਇੱਥੇ ਮਗਰ ਤੱਕ ਆਉਣਾ।
ਅਜੇ ਤਾਂ 10 ਦਿਨ ਦੇ ਦਿਨ ਪੂਰੇ ਹੁੰਦੇ ਨੇ ਜੀ, ਬਾਕੀ ਦੇਖੋ।
ਹੈਂ? ਇਹ ਮਗਰ ਲੱਗ ਜਾਣਾ। 10 ਦਿਨ ਪਏ, ਉਧਰੋਂ ਹੱਕ ਆ ਮਾੜੇ ਜਿਹੇ ਹੋਰ ਪਿਆਰ ਨਾਲ ਹੱਥ ਜਿਹਾ ਰੱਖ ਕੇ। ਹਾਂ, ਐਂ। ਲਓ ਵੀ ਮਿੱਤਰੋ, ਦੇਖੋ ਫਿਰ, ਦੱਸਿਓ ਫਿਰ ਗੌਰ ਦੇ ਨਾਲ, ਐਂ ਨਾ ਕਰੋ, ਢਿੱਲ ਨਾ ਕਰੋ ਕਮੈਂਟ ਕਰਕੇ। ਇਹ ਤੁਹਾਨੂੰ ਬਰੀਡਿੰਗ ਦੇ ਰਾਜ਼ ਹੀ ਦਿਖਾਉਣੇ ਆ ਵੀ ਬਰੀਡਿੰਗ ਕਰਨੀ ਵੀ ਐਂ ਹੁੰਦੀ ਆ ਬਰੀਡਿੰਗ। ਉਧਰੋਂ ਫੇਰ ਭਲੂਣ ਝੋਟੀ ਸੂਈ ਵੀ ਐ।
ਇਹ ਝੋਟੀ ਸੂਈ ਅੱਜ 10, 10:30 ਵਜੇ ਧਾਰ ਚੋਈ ਇਹਦੀ।
ਇਹਦੀ 10:30 ਵਜੇ ਧਾਰ ਚੋਈ ਐ।
ਚੋਈ ਆ, ਡਾਕਟਰ ਗੁਰਪ੍ਰੀਤ ਆਏ ਸੀ ਆਪਣੇ, ਸਾਨੂੰ ਸ਼ੱਕ ਤੀ ਵੀ ਇਹਦੇ ਸ਼ਰਲ ਹੈ ਥਣ ਚ ਇੱਕ।
ਓਕੇ।
ਉਹ ਲੇਟ ਹੋ ਗਿਆ।
ਅੱਛਾ, ਉਹਦਾ ਕਰਕੇ ਰੋਕੀ ਰੱਖੀ ਉਦੋਂ।
ਹਾਂ, 10:30 ਵਜੇ ਧਾਰ ਚੋਈ ਇਹਦੀ।
ਤੇ ਦੰਦਾਂ 'ਚ ਕਿੰਨੀ ਹੋ ਗਈ?
ਦੰਦਾਂ 'ਚ ਇਹ ਦੋ ਦੰਦ ਤੋਂ ਤਾਂ ਥੱਲੇ ਹੈ।
ਅੱਛਾ, ਹਜੇ ਅੱਛਾ, ਖੀਰੀ ਹੈ ਇਹ।
ਇਹ ਇਹਨਾਂ ਤੋਂ ਤਾਂ ਛੋਟੀ ਹੈ। ਹਾਂ ਹਾਂ।
ਆ ਵੀ ਦੋ ਦੰਦ ਹੋਈ ਨਹੀਂ, ਬਸ ਦੋ ਦੰਦਾਂ ਤੋਂ ਥੱਲੇ ਖੀਰੀ ਹੁੰਦੀ ਹੈ। ਤਾਂ ਲਓ ਵੀ ਮਿੱਤਰੋ, ਇਹ ਵੀ ਦੇਖ ਲਓ, 10 ਵਜੇ ਡਾਕਟਰ ਗੁਰਪ੍ਰੀਤ ਚੈੱਕ ਕਰਕੇ ਗਿਆ ਜੀ, 10 ਵਜੇ ਧਾਰ ਕੱਢੀ ਵੀ ਹੈ ਬਾਈ। ਸੇਵਕ ਹੋਈ ਮਾੜਾ ਜਿਹਾ ਮੂਹਰੇ। ਤਾਂ ਪਰਲਾ ਸਿੰਗ ਤੜਾਈ ਬੈਠੇ ਆ, ਇਹਨੂੰ ਕਹਿੰਦੇ ਬਰੀਡਿੰਗ। ਤਿੰਨ ਝੋਟੀਆਂ ਭਲੂਣ ਦਿਖਾਈਆਂ ਵੀਰੇ, ਤੇ ਆਰਡਰ ਦੇਖੋ ਭਲੂਣ ਦਾ। ਤਾਂ ਸੱਚ ਜਾ ਕੇ ਦੱਸਣਾ ਤੁਸੀਂ ਕਮੈਂਟ ਕਰਕੇ, ਦਿਖਾਉਣ ਦਾ ਤੁਹਾਨੂੰ ਤਾਂ ਫਾਇਦਾ ਵੀ ਜੇ ਬਰੀਡ ਤੇ ਕੰਮ ਕਰੋਗੇ, ਮੂਹਰੇ ਇਹ ਚੀਜ਼ਾਂ ਤੁਹਾਡੇ ਘਰੇ ਵੀ ਪੈਦਾ ਹੋਣਗੀਆਂ। ਤੇ ਜੇ ਇੱਕ ਦੂਜੇ ਦੇ ਮਗਰ ਲੱਗ ਕੇ ਟੀਕੇ ਭਰਾਈ ਚੱਲੋਗੇ ਵੀ ਅਸੀਂ ਤਾਂ ਫਲਾਨਾ ਲੈਣਾ, ਜਿੱਥੋਂ ਸਭ ਤੋਂ ਵੱਧ ਡੁਪਲੀਕੇਟ ਟੀਕਾ ਉਹ ਆਪਣੇ ਪੰਜਾਬ ਦੇ ਭਰਾਉਂਦੇ ਆ ਵੀਰੇ, ਤਾਂ ਹੀ ਪੰਜਾਬ ਦੇ ਵਿੱਚ ਬਰੀਡ ਕਿਉਂ ਨਹੀਂ ਬਣਦੀ? ਆ ਚਹਿਲ ਹੈ, ਚਹਿਲ ਦੀਆਂ ਤਿੰਨੇ ਝੋਟੀਆਂ ਦੇਖ ਲਓ, ਲਓ ਪਹਿਲਣਾਂ, ਤੇ ਫਿਰ ਇਹਦੇ ਘਰੇ ਬਰੀਡ ਕਿਉਂ ਬਣ ਗਈ? ਕਿਉਂਕਿ ਇਹ ਬਫੈਲੋ ਫਾਰਮ ਐਸੋਸੀਏਸ਼ਨ ਦਾ ਪ੍ਰਧਾਨ ਹੈ, ਕਿਉਂਕਿ ਇਹਨੂੰ ਪਤਾ ਹੈ ਬਰੀਡ ਦਾ। ਅਸੀਂ ਚੁਣ ਕੇ ਸੀਮਨ ਉਹ ਲਾਉਣੇ ਆ ਜਿਹੜੇ ਝੋਟੇ ਦੁੱਧ ਦਿੰਦੇ ਹੋਣ ਯਕੀਨਨ ਹੀ, ਠੀਕ ਹੈ। ਤੇ ਆਮ ਬੰਦੇ ਹਜੇ ਵੀ ਪ੍ਰਾਈਵੇਟ ਜਿਹੜੇ ਨਵੇਂ ਮੁੰਡੇ ਵੀਡੀਓ ਦੇਖ ਕੇ, ਬਾਈ ਜੀ M29 ਦਾ ਜੀ ਇੰਨੇ ਦਾ ਟੀਕਾ ਮਿਲਦਾ, ਜਿਹੜੇ ਝੋਟੇ ਨੇ ਦੁੱਧ ਨਹੀਂ ਦਿੱਤਾ, ਮਰਿਆ ਵਾ ਜੁਗੜਿਆਂ ਦਾ, ਉਹਦਾ ਹੁਣ ਦੁੱਧ ਭਾਲਦੇ ਆਪਾਂ, ਠੀਕ ਹੈ ਜੀ। ਹੁਣ ਸਾਡੇ ਵਰਗਿਆਂ ਕੋਲ ਇੱਕ ਝੋਟੀ ਹੈ, ਤੇ ਜੇ ਉਹ ਇੰਨੇ ਦੁੱਧ ਵਾਲਾ ਹੁੰਦਾ ਫਿਰ ਅਸੀਂ ਕਿਉਂ ਨਹੀਂ ਹਜ਼ਾਰਾਂ ਝੋਟੀਆਂ ਲੈਤੀਆਂ ਫਾਰਮ ਦੇ ਵਿੱਚ, ਇੱਕ ਝੋਟੀ ਲੈ ਕੇ ਕਿਉਂ ਛੱਡਤਾ ਕੰਮ?
ਹੁਣ ਇਹ ਵੀ ਬਾਦਸ਼ਾਹ ਤੋਂ ਗੱਭਣ ਨੇ ਦੋਏ ਝੋਟੀਆਂ ਗਾਹਾਂ।
ਇਹ ਵੀ ਬਾਦਸ਼ਾਹ ਤੋਂ ਗੱਭਣ ਆਪਣੀਆਂ। ਚੱਲ ਬਹੁਤ ਜ਼ਿਆਦਾ ਸੋਹਣੀਆਂ ਬਾਈ, ਪਰਮਾਤਮਾ ਹੀ ਤਰੱਕੀ। ਆਹ ਬਾਦਸ਼ਾਹ ਦੀ ਕੱਟੀ?
ਇਹ ਬਾਦਸ਼ਾਹ ਦੀ ਕੱਟੀ ਹੈ।
ਦੇਖੋ ਜੀ, ਬਾਦਸ਼ਾਹ ਦੀ ਕੱਟੀ ਦੇ ਦਰਸ਼ਨ ਵੀ ਕਰ ਲਓ ਬਾਈ। ਜਿਹੜਾ ਸੈਕਸ ਸੀਮਨ ਵਾਲਾ ਕੰਮ ਹੀ ਆ ਬਾਦਸ਼ਾਹ ਦਾ, ਕੱਟੀਆਂ ਹੀ ਕੱਟੀਆਂ, ਕੱਟੀਆਂ ਹੀ ਕੱਟੀਆਂ ਦੇਖ ਲਓ। ਤੇ ਨੱਕ ਮੂੰਹ ਵੀ ਦੇਖੋ ਬਾਈ, ਤੇ ਗਾਹਾਂ ਨਾਨੀ ਤੇ ਫੈਂਟ ਦੇਖੋ ਨਾਨੀ ਦੀ 10 0।
ਇਹ ਸਮਰਾਟ ਦੀਆਂ ਆ ਗਈਆਂ ਦੋਏ ਕੱਟੀਆਂ ਜੀ।
ਇਹ ਸਮਰਾਟ ਫੇਮ ਕੇਰੀਆਂ ਦੀਆਂ ਆ ਗਈਆਂ ਦੋਨੇ ਕੱਟੀਆਂ।
ਠੀਕ ਹੈ ਜੀ, ਚੱਲ ਬਹੁਤ ਸੋਹਣੀਆਂ ਕੱਟੀਆਂ ਬੰਨ੍ਹੀਆਂ ਵੀ ਤੇ।
ਥੱਲੋਂ ਦਿਖਾ।
ਓਕੇ, ਬਹੁਤ ਸੋਹਣਾ ਥਣ ਥੁਣ ਨਿਕਲੂਗਾ ਨਾ। ਤੇ ਆ ਜਾ ਹੁਣ ਵੱਡੀ ਮੱਝ ਕਨੀ ਆ ਜਾ।
ਇਹ ਦੇਖ ਲਓ ਹੁਣ ਤੁਸੀਂ ਮਾੜਾ ਗੈਸ ਲਾਓ ਵੀ ਕਿੰਨਵੇਂ ਸੂਏ ਹੋਊਗੀ।
ਗੈਸ ਤਾਂ ਇਹੀ ਆ ਵੀ ਉਹ ਹੋਊਗੀ ਸੱਤਵੇਂ ਅੱਠਵੇਂ ਸੂਏ ਕਿ ਜ਼ਿਆਦੇ ਆ?
10ਵੇਂ ਸੂਏ ਤੋਂ ਪਾਰ ਹੈ ਜੀ।
ਦੱਸ, ਦਿੱਲੀ ਵਾਲੇ ਦੇ ਬਰੋਬਰ ਪਹੁੰਚ ਗਈ।
ਹਾਂ।
ਤੇ ਦੇਖ ਲਓ ਭਾਈ ਨੇ ਦੇਖਣ ਨੂੰ।
ਜੀ ਆਪਣੇ ਮੈਂਬਰਾਂ ਵਾਲਾ ਵੀ ਨੇ ਕੱਟੀਆਂ ਦੀਆਂ ਜੀ।
ਚੱਲ ਮੈਂ ਅੱਗੇ ਵੀ ਆਖਿਆ ਵੀ ਜਿਹੜੀਆਂ ਵਪਾਰੀ ਨਹੀਂ ਕਹਿੰਦੇ ਹੁੰਦੇ ਵੀ ਫੁੱਦੂ ਬਣਾਉਣ ਨੂੰ ਮੈਂ ਚੀਜ਼ਾਂ ਦੇਖੀਆਂ, ਕਹਿਣਗੇ ਜੀ ਇਹ ਚੌਥੇ ਸੂਏ ਆ, ਬੁੜੀ ਮੱਝ ਨੂੰ ਉਹ ਚੌਥਾ ਸੂਆ ਕਹਿੰਦੇ ਆ। ਆਪਣੇ ਦਿਮਾਗ 'ਚ ਲੋਕਾਂ ਦੇ ਬਹਾਤਾ ਵੀ ਜੇ ਚੌਥੇ ਪੰਜਵੇਂ ਸੂਏ ਆ ਉਹ ਬੁੜੀ ਮੱਝ ਹੁੰਦੀ ਆ। ਵੀ ਉਹਨਾਂ ਨੂੰ ਐ ਨਹੀਂ ਪਤਾ ਵੀ ਜਿਹੜੀ 2.5 ਸਾਲਾਂ ਦੀ ਕੱਟੀ ਸੂੰਦੀ ਆ ਉਹ ਤਾਂ 6.5 ਸਾਲਾਂ ਦੀ ਹੋ ਕੇ ਜਵਾਨ ਹੀ ਹੁੰਦੀ ਆ, ਉਹਨੂੰ ਚੌਥਾ ਸੂਆ ਹੋ ਜਾਂਦਾ ਉਹਦਾ ਸਾਲ ਸਾਲ ਬਾਅਦੋਂ। ਜਿਹੜੀ ਉਹ ਬੁੜੀ ਮੱਝ ਨੂੰ ਚੌਥਾ ਪੰਜਵਾਂ ਸੂਆ ਕਹਿੰਦੇ ਆ ਨਾ, ਜਿਵੇਂ ਆਹ ਤੇਰੀ ਮੱਝ ਲੈ ਕੇ ਜਾਣਗੇ, ਇਹਨੂੰ ਕਹਿਣਗੇ ਚੌਥਾ ਸੂਆ, ਵੱਧ ਤੋਂ ਵੱਧ ਪੰਜਵਾਂ। ਅਗਲਾ ਕਹਿੰਦਾ ਯਾਰ ਵੱਡੀ ਹੋ ਗਈ। ਤੇ ਹੁਣ ਜੇ ਦੱਸਿਆ ਜਾਵੇ ਵੀ 11ਵਾਂ ਸੂਆ, ਆਪਣੇ ਕੋਲ ਦਿੱਲੀ ਵਾਲੀ ਵਰਗਾ ਤੇਰੇ ਕੋਲੇ ਖੜੀਆਂ ਤੇ ਸਰੀਰ ਅੱਜ ਵੀ ਇਹਨਾਂ ਦੇ ਪੰਜ ਪੰਜ ਛੇ ਛੇ ਬੱਚੇ ਟੌਰ ਨਾਲ ਦੇਣਗੇ, ਉਦੋਂ ਬਾਅਦ ਬੁੜੀਆਂ ਹੋਣਗੀਆਂ।
ਇਹਦੇ ਹੁਣ ਲਾ ਲਓ ਆਹ ਕੱਟੀ ਵੀ ਕਿਹਾ ਜਿਹਾ ਸੀਮਨ ਲਾਤਾ ਜੀ, ਉਹੋ ਜਿਹਾ ਬੱਚਾ ਦੇਣਾ। ਆਹ ਕੱਟੀ ਦੇਖ ਲਓ ਜੀ, ਇਹਦੇ ਬਰਾਬਰ ਇਸੇ ਦੀ ਕੱਟੀ ਹੈ ਇਹ।
ਓਕੇ ਭਾਜੀ, ਇਹਦਾ ਲੰਮਾਈ ਚੌੜਾਈ ਦੇਖ ਝੋਟੀ ਦੀ, ਬਹੁਤ ਵੱਡੀ ਹੈ। ਮੇਲੇ ਵਾਲੀ ਨਹੀਂ ਆਪਣੀ?
ਹਾਂ, ਮੇਲੇ ਵਾਲੀ ਹੈ ਜੀ।
ਤੇ ਦੇਖ ਲਓ ਫਿਰ, ਨਾਲੇ ਮੇਲਾ ਜਿੱਤੀ ਤੇ ਐਂ ਹੁੰਦਾ ਵੀਰੇ ਬਰੀਡਿੰਗ, ਨਾਲੇ ਪੂਰਾ ਛੋਟੀ ਜੀ ਮੱਝ ਹੈ। ਤਾਂ ਝੋਟੀ ਦੀ ਬੇਲ ਦੇਖੋ, ਇਹੋ ਜਿਹੀਆਂ ਤਾਂ ਦੋ ਮੱਝਾਂ ਆ ਜਾਣਗੀਆਂ। ਤੇ ਥਣ ਥੁਣ ਦੇਖੋ ਖੜਾ ਦਾ। ਤੇ ਹੁਣ ਉਹ ਡਰਾਈ ਕਰਤੀ?
ਹਾਂ, ਡਰਾਈ ਹੋਈ ਬਸ।
ਅੱਛਾ, ਛੱਡਣ ਵਾਲੀ ਹੈ ਤੇ ਮਾੜੇ ਮੋਟੇ ਚੋਣਾ?
ਹਾਂ, ਚੋਣੇ ਜੀ, 10 ਲੀਟਰ ਹੈਗਾ ਜੀ।
ਹੈ?
10 ਲੀਟਰ।
ਇਹ 10 ਕੁ ਲੀਟਰ ਹੈ। ਕਦੋਂ ਛੱਡਣਾ ਫਿਰ ਇਹਨੂੰ?
ਇਹ ਵੀ ਹਜੇ ਤਾਂ ਲੱਗੂਗਾ ਟਾਈਮ ਜੀ।
ਅੱਛਾ, ਟਾਈਮ ਲੱਗ ਨਹੀਂ, ਇਹਦੀ ਗੱਲ ਕਰਦਾ ਝੋਟੀ ਦੀ।
ਲਈ ਜਾਂਦੀ ਹੈ ਬਈ। ਇਹ ਹਜੇ ਤਾਂ ਲਾਊਗੀ ਟਾਈਮ ਜੀ।
ਅੱਛਾ ਅੱਛਾ, ਠੀਕ ਹੈ। ਤੇ ਮੱਝ?
ਮੱਝ ਇਹ ਥੋੜਾ ਜਿਹਾ ਦਿੱਕਤ ਆ ਗਈ ਦੀ ਇਹਦੇ, ਹੁਣ ਦਵਾਈ ਧਰਾਈ ਹੋਈ ਆ।
ਓਕੇ ਓਕੇ, ਠੀਕ ਹੈ। ਤੇ ਹੋਰ ਚੱਲ, ਤੇ ਜੇ ਹੁਣ ਚੱਲ ਇੱਕ ਚੀਜ਼
ਹੁਣ ਇੱਕ ਉਹ ਕੱਟੀ ਹੋ ਗਈ, ਦੋ ਕੱਟੀਆਂ ਇਸੇ ਦੀ ਨੇ ਆ ਵੀ।
ਓਕੇ।
ਹਾਂ।
ਚੱਲ ਇੱਕ ਅੱਛਾ, ਇਸੇ ਦੀਆਂ ਹੀ ਆ ਬਾਈ।
ਦੋ ਕੱਟੀਆਂ ਇਸੇ ਦੀ ਨੇ ਜੀ। ਚੰਚਲ ਵੀ ਜਿਹੜੀ ਆਪਣੀ ਚਵਾਈ ਹੋਈ ਦੀ ਜੀ, ਉਹ ਵੀ ਇਸੇ ਦੀ ਕੱਟੀ ਸੀਗੀ।
ਅੱਛਾ, ਜਿਹੜੀ ਚੰਚਲ ਕੋਲ ਆਪਾਂ 18 ਕਿਲੋ ਦੀ ਚਵਾਈ ਕੀਤੀ ਆ, ਉਹ ਵੀ ਇਹਦੀ। ਬਾਈ ਦੇਖੋ ਬਾਈ, ਅਡਰ ਦੇਖੋ ਆ ਪੂਰਾ ਖੀਰੀ ਕੱਟੀ ਦਾ। ਤੇ ਬਾਈ ਚੱਲ ਦੁੱਧ ਕਿੰਨਾ ਹੁਣ ਇਹਦਾ?
ਇਹਦਾ ਦੁੱਧ ਹੈਗਾ ਜੀ 8 ਤੋਂ 12, ਹੁਣ ਲਾ ਲਾ ਵੀ ਇਹ 10, 10:30 ਵਜੇ ਧਾਰ ਚੋਈ ਹੋਈ ਅੱਜ ਇਹਦੀ। ਹੁਣ ਤੁਸੀਂ ਦੇਖ ਲਓ ਤੁਸੀਂ, ਜੇ ਹੁਣ ਪਹਿਲਾਂ 6 ਵਜੇ ਚੋਈ ਹੁੰਦੀ ਦੇਖ ਕਿੱਥੇ ਹੁੰਦਾ ਅਡਰ ਇਹਦਾ।
ਹਾਂ, ਹਾਂ। ਓਕੇ, ਨਹੀਂ ਇਹਦਾ ਦੁੱਧ ਹੁਣ ਟਾਈਮ ਦਾ ਕਿੰਨਾ ਹੈ?
ਟਾਈਮ ਦਾ ਜੀ ਇਹ ਹੋਊਗਾ ਜੀ, ਮਤਲਬ ਸਾਰੀ 8 ਕੁ ਲੀਟਰ ਦੁੱਧ ਹੈਗਾ ਜੀ, ਇਹਨੂੰ 4 ਕੁ ਦਿਨ ਹੋਏ ਨੇ ਸੂਈ।
ਅੱਛਾ, ਇਹ ਚੌਥਾ ਦਿਨ ਹੈ, ਯਾਨੀ ਕਿ 8 ਕੁ ਲੀਟਰ ਦੁੱਧ ਤੋਂ ਸਟਾਰਟ ਕੀਤਾ ਇਹਨੇ।
ਹਾਂ।
ਦੇਖੋ ਜੀ ਬਾਈ।
ਕੁਛ ਖਾਧਾ ਨਹੀਂ ਜੀ, ਦੇਖੋ ਨਾ ਕੋਈ ਲੇਟੀ।
ਆਹ ਨਾ ਹੀ ਹਜੇ ਪਾਈ ਹੈ।
ਹਾਂ ਜੀ, ਕੋਈ ਧੱਕਾ ਕਰਿਆ ਨਹੀਂ ਹਜੇ ਕੁਛ।
ਅੱਛਾ, ਇਹ ਉਹ ਹੈ ਜਿਹੜੀ ਕੱਲ ਮੈਨੂੰ ਰਿਕਾਰਡਿੰਗ ਤੇ ਪੁੱਛਦਾ ਸੀ ਵੀ ਕਿਵੇਂ ਸਾਂਭ ਲਗੇ, ਵੀ ਚੌਥਾ ਦਿਨ ਅੱਜ।
ਹਾਂ ਜੀ।
ਅੱਜ ਫਿਰ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ।
ਹਾਂ ਜੀ।
ਕੱਟੀ ਵੀ ਬਹੁਤ ਸੋਹਣੀ ਦਿੱਤੀ ਹੈ ਕਰਮ ਵਾਲੀ ਨੇ, ਹਨਾ। ਬਾਦਸ਼ਾਹ ਦਾ ਰਿਜ਼ਲਟ ਬਹੁਤ ਚੰਗਾ।
ਦੇਖੋ ਜੀ, ਪੂਛ ਵੀ ਥੋੜੀ
ਦੇਖੋ ਪਸਲੀਆਂ ਆ ਇਹਦੇ ਵੀ, ਦੇਖ ਦੇਖ, ਪੂਰੇ ਪਿਓਰ ਮੋਹਰਾ ਚ ਹੈ। ਇੰਨੇ ਤਾਂ ਵਾਲ ਆਉਣੇ ਚਾਹੀਦੇ, ਜਿਹੜੀ ਇੰਨੇ ਵਾਲ ਨਹੀਂ ਨਾ ਉਹਦੇ ਵਿੱਚ ਤਾਂ ਡਾਕਟਰ ਉਹਨੂੰ ਚੰਗੀ ਮੋਹਰੇ ਨਹੀਂ ਮੰਨਦੇ ਹੁੰਦੇ ਕਾਲੀ ਪੂਛ ਵਾਲੇ ਨੂੰ। ਕਾਲੀ ਪੂਛ ਵਾਲੇ ਨੂੰ ਪਹਿਲਾਂ ਪੁਰਾਣੇ ਸਮੇਂ 'ਚ ਊਂ ਵੀ ਮਾੜੀ ਮੰਨਦੇ ਸੀ ਵੀ ਚਾਰ ਵਾਲ ਚਿੱਟੇ ਹੋਣ। ਡਾਕਟਰਾਂ ਦੇ ਮੁਤਾਬਕ ਜਿਹੜੀ ਪਿਓਰ ਮੋਹਰਾ ਹਨਾ, ਉਹਦੇ ਵਾਲ ਚਿੱਟੇ ਹੋਣਗੇ ਹੀ ਹੋਣਗੇ, 6 ਇੰਚ ਤੋਂ ਜ਼ਿਆਦਾ ਹੋਣੇ ਨਹੀਂ ਚਾਹੀਦੇ, ਚਾਰ ਹੋਣ ਪੰਜ ਹੋਣ।
ਤਾਂ ਸੇਵਕ, ਨੰਬਰ ਬੋਲੀਂ।
94658 ਜੀ।
94658।
71150 ਜੀ।
71150। ਇਹ ਸੇਵਕ ਦਾ ਨੰਬਰ ਹੈ ਜੀ। ਜਿਹਨੂੰ ਬਾਦਸ਼ਾਹ ਦਾ ਕੋਈ ਵੀ ਕੋਈ ਟੀਕਾ ਟੱਲਾ ਗੱਲਬਾਤ ਕਰਨੀ ਹੈ, ਜਾਣਕਾਰੀ ਲੈਣੀ ਹੈ, ਉਹ ਲੈ ਸਕਦਾ ਜੀ, ਪਰ ਚੀਜ਼ ਕੋਈ ਫਾਰਮ ਤੇ ਵਿਕਾਊ ਨਹੀਂ ਜੀ।
ਕੱਟੀਆਂ ਪਾਲਣੀਆਂ ਚਾਹੀਦੀਆਂ ਨੇ, ਆਪਣੇ ਵਿੱਚ ਬੰਦੇ ਕੱਟਿਆਂ ਵਾਲਿਆਂ ਨੂੰ ਫੜਾ ਦਿੰਦੇ ਨੇ ਜੀ।
ਹਾਂ।
ਹੁਣ ਇਹ ਕੱਟੀਆਂ ਜਿਵੇਂ ਪਾਲੀਆਂ ਤੇ ਹੁਣ ਦੇਖੋ ਜੀ।
ਹਾਂ, ਤੇ ਜੇ ਇਹੀ ਕੱਟੀਆਂ ਤੂੰ ਫੜਾ ਆਂਦਾ ਤੇ ਇਹੋ ਜਿਹੀ ਤੂੰ ਆਪਦੇ ਦਿਲੋਂ ਦੱਸ ਯਾਰ, ਐਡੇ ਚਾਹੇ ਜੇ ਚੱਡੇ ਵਾਲੀ ਕੱਟੀ ਤੈਨੂੰ ਕਿੰਨੇ ਦੀ ਮਿਲੂਗੀ?
ਇਹ ਚੱਡੇ ਤਾਂ ਜੀ ਲੱਖ ਤੋਂ ਪਾਰ ਜਾਊ ਜੀ।
ਲੱਖ ਤੋਂ ਨਹੀਂ ਵੀਰੇ, ਹਜੇ ਇਹਨੂੰ ਚੌਥਾ ਦਿਨ ਹੋਇਆ, ਇਹਦੇ ਚੱਡੇ ਦੇ ਹਿਸਾਬ ਨਾਲ।
ਹਾਂ ਜੀ।
ਇਹੋ ਜਿਹੀਆਂ ਕੱਟੀਆਂ ਜਦੋਂ ਤੂੰ ਦੁੱਧ ਚਵਾਤਾ ਨਾ ਤਾਂ 13-14 ਕਿਲੋ।
15-20 ਦਿਨਾਂ 'ਚ ਦੱਸੂ ਵੀ ਰਿਜ਼ਲਟ ਦਾ ਇਹ ਪੂਰਾ।
ਹਾਂ, ਰਿਜ਼ਲਟ ਜਿਵੇਂ ਹੁਣ ਅਡਰ ਇਹਦਾ ਖੁੱਲ੍ਹਿਆ ਪਿਆ, ਉਸ ਹਿਸਾਬ ਦੇ ਨਾਲ ਇਹੋ ਜਿਹੀਆਂ ਕੱਟੀਆਂ, ਇਹੋ ਜਿਹੀਆਂ ਅਡਰ ਵਾਲੀਆਂ ਗੱਲ ਕਰ, ਸਿੰਗ ਚੱਲ ਟੁੱਟਿਆ ਬਹੁਤ, ਤੇਰੀ ਗੱਲ ਮੰਨਦਾ ਵੀ ਲੱਖ ਤੋਂ ਪਾਰ ਜਾਊ ਸਿੰਗ ਟੁੱਟੇ ਨਾਲ। ਇਹੋ ਜਿਹੀਆਂ ਝੋਟੀਆਂ ਮਿਲਦੀਆਂ ਨਹੀਂ, ਪਹਿਲੀ ਗੱਲ ਤਾਂ ਕੋਈ ਵੇਚਦਾ ਨਹੀਂ, ਜੇ ਵੇਚੂਗਾ 2.5 ਲੱਖ ਤੋਂ ਘੱਟ ਨਹੀਂ ਮਿਲਦੀ। ਤੇ ਇਹੋ ਜਿਹੀਆਂ ਝੋਟੀਆਂ ਬਾਈ 2-2, 2.5-2.5 ਲੱਖ ਦੀਆਂ ਮਿਲਦੀਆਂ। ਇਹ ਹੁੰਦੀ ਆ ਬਰੀਡ ਮਿੱਤਰੋ।
ਹੁਣ ਦੋਏ ਪਸ਼ੂ ਮੇਰੇ ਦੁੱਧ ਵਾਲੇ ਦੀ, ਦੋਵਾਂ ਦੇ ਪਸ਼ੂ ਉਹਨਾਂ ਦੇ ਸਿਰ ਤੇ ਹੀ ਸਾਰੀਆਂ ਕੱਟੀਆਂ ਪਾਲੀਆਂ ਹੋਈਆਂ ਨੇ।
ਓਕੇ। ਲਓ ਜੀ, ਇਹ ਸੀਗਾ ਜੀ ਚਹਿਲ ਦਾ ਫਾਰਮ। ਵਧੀਆ ਲੱਗਿਆ, ਕਮੈਂਟ ਵੱਧ ਤੋਂ ਵੱਧ ਕਰਕੇ ਦੱਸੋ। ਇਹ ਨਵੇਂ ਬੰਦਿਆਂ ਨੂੰ ਇੱਕ ਸੇਧ ਹੈ ਵੀ ਜੇ ਤੁਸੀਂ ਬਰੀਡ ਤੇ ਕੰਮ ਕਰੋ, ਬਾਹਲੇ ਵੱਡਾ ਕੰਮ ਨਹੀਂ, ਪਰ ਅੱਜ ਤੱਕ ਆਹ ਖੜਾ ਚਹਿਲ, ਜਿਹੜਾ ਵੀ ਟੀਕਾ ਭਰਾਇਆ, ਇਹਨੇ ਪੁੱਛ ਕੇ ਭਰਾਇਆ ਵੀਰੇ, ਮੇਰੇ ਸਿਲੰਡਰ ਚੋਂ ਕੱਢ ਕੇ ਭਰਾਇਆ। ਕਦੇ ਇਹ ਐ ਨਹੀਂ ਕਹਿ ਸਕਦਾ ਵੀ ਪਹਿਲਾਂ, ਹਾਂ, ਸਾਡੇ ਨਾਲ ਜੁੜਨ ਤੋਂ ਪਹਿਲਾਂ ਇਹਦੇ ਕੋਲ ਵੀ ਉਹੀ ਸੀ, ਉਹ ਦੂਜਾ ਕੰਮ ਹੀ ਸੀਗਾ।
ਉਹੀ ਸੀ।
ਤੇ ਉਹੀ ਮੈਸਾਂ ਖੜੀਆਂ, ਸਾਡੇ ਕਹਿਣ ਤੇ ਟੀਕੇ ਭਰਾਉਣ ਲੱਗਿਆ ਤੇ ਅੱਜ ਦੇਖੋ ਚੰਚਲ ਦੇ ਘਰੇ ਝੋਟੀ ਗਈ, ਕਿੰਨੀ ਜ਼ਿਆਦਾ ਤਕੜੀ ਗਈ।
ਕਿੰਨੀ ਜ਼ਿਆਦਾ ਤਕੜੀ।
ਠੀਕ ਹੈ, ਤੇ ਉਹਨੇ 18 ਲੀਟਰ ਦੁੱਧ ਕੱਢਿਆ।
18 ਲੀਟਰ ਕੱਢਿਆ।
ਤੇ ਫਿਰ ਤੁਸੀਂ ਐਂ ਦੇਖੋ ਵੀ ਉਦੋਂ ਬਾਅਦ ਚਹਿਲ ਦੀ ਜਿਹੜੀ ਬਰੀਡਿੰਗ ਆ, ਝੋਟੀਆਂ ਆ ਖੜੀਆਂ, ਇਹ ਵੀ ਤੁਸੀਂ ਦੇਖ ਸਕਦੇ ਆ ਸਾਹਮਣੇ ਆ ਤੁਹਾਡੇ, ਆਹ ਸਾਹਮਣੇ ਆ, ਕੋਈ ਇਹਦੇ 'ਚ ਕੋਈ ਲੁਕੋ ਨਹੀਂ। ਇਹ ਹੁੰਦੀ ਆ ਬਰੀਡਿੰਗ ਕਹਿ ਕੇ ਕਰਾਉਣ ਵਾਸਤੇ। ਬਸ ਤੁਸੀਂ ਵੀ ਅੱਖਾਂ ਬੰਨ੍ਹ ਕੇ ਨਾ ਟੀਕਿਆਂ ਦੇ ਮਗਰ ਵੜਿਆ ਕਰੋ। ਤਾਂ ਸਾਰਿਆਂ ਤੋਂ ਵੱਧ ਪੰਜਾਬ ਦੇ ਵਿੱਚ ਡੁਪਲੀਕੇਟ ਟੀਕੇ ਆਉਂਦੇ ਆ, ਇਹ ਯਕੀਨ ਹੀ ਆ ਵੀ ਸਭ ਤੋਂ ਵੱਧ ਡੁਪਲੀਕੇਟ ਜਿਹੜਾ ਟੀਕੇ ਦਾ ਕੰਮ ਵੀ ਆਉਂਦਾ ਤਾਂ ਜ਼ਿਆਦੇ ਆਪਣੇ ਕੁਛ ਸਪਲਾਇਰ ਹੋ ਗਏ, ਕੁਛ ਹੋਰ ਹੋ ਗਏ, ਹਰਿਆਣੇ ਕੰਨੀਓਂ ਹੀ ਜ਼ਿਆਦੇ ਆਉਂਦੇ ਆ। ਉਹੀ ਟੀਕੇ ਜ਼ਿਆਦੇ ਜਿਹੜੇ ਡੁਪਲੀਕੇਟ ਦਿੰਦੇ ਆ, ਕਿਉਂਕਿ ਅਸੀਂ ਆਪਦੇ ਅੱਖੀਂ ਦੇਖਿਆ, ਜਿਹੜਾ ਟੀਕਾ ਝੋਟੇ ਦਾ ਅੱਜ ਇੱਕ ਦੇ ਦਿਓ, ਤੀਜੇ ਦਿਨ ਭਾਵੇਂ ਹਜ਼ਾਰਾਂ ਟੀਕਾ ਲੈ ਲਓ ਉਹਨਾਂ ਦਾ।
ਹੁਣ ਡਾਕਟਰ ਗੁਰਪ੍ਰੀਤ ਆ ਜੀ, ਉਹਦੇ ਲਈ ਕਿਹੜਾ ਸੀਮਨ ਦਾ ਤੋੜਾ ਜੀ।
ਹਾਂ।
ਹੁਣ ਆਪਦੀਆਂ ਮੱਝਾਂ ਆਪਣੇ ਡਾਇਰੈਕਟ ਆਪਣੇ ਬਾਦਸ਼ਾਹ ਤੋਂ ਗੱਭਣ ਕਰਾ ਕੇ ਲਿਆਇਆ ਉਹ।
ਹਾਂ, ਟੈਸਟ ਕਰਾ ਕੇ ਮੈਨੂੰ ਦੱਸਿਆ ਜੀ ਉਹਨੇ, ਕਹਿੰਦਾ ਪਹਿਲਾਂ ਅਸੀਂ ਟੈਸਟ ਕਰਾ ਕੇ ਲਿਆਂਦੇ, ਫੇਰ ਕਹਿੰਦਾ ਝੋਟੇ ਤੇ ਲਵਾਂਗਾ।
ਇਹ ਤੋਂ ਗੱਭਣ ਕਰਾਈਆਂ ਜੀ ਉਹ।
ਨਹੀਂ ਜੀ, ਗੁਰਪ੍ਰੀਤ ਵੀ ਸੁਲਝਿਆ ਵਾ ਬਾਈ ਬੰਦਾ। ਤੇ ਬਾਕੀ ਬਾਈ ਜੀ, ਇਹਦੀ ਮਾਂ ਦੇ ਹਿਸਾਬ ਦੇ ਨਾਲ ਚੱਲ ਇਹਨੇ ਅੱਗ ਲਾ ਦੇਣੀ ਆ ਮਾਰਕੀਟ ਦੇ ਵਿੱਚ ਹਜੇ ਤਾਂ।
ਪੂਰੀ ਅੱਗ ਲਾ ਦੇਣੀ।
ਹਜੇ ਤਾਂ ਇਹਨੂੰ ਦੇਖੀ ਚੱਲੀਂ, ਇਹਨੂੰ ਤਾਂ ਜਵਾਨ ਹੋਣ ਦੇ ਹਜੇ, ਇਹਨੂੰ 5-6 ਸਾਲਾਂ ਦਾ ਹੋ ਜਾਣ ਦੇ, ਫੇਰ ਗੱਲ ਕਰੂਗਾ ਇਹ। ਤੇ ਹਜੇ ਤਾਂ 3.5 ਸਾਲ ਦਾ ਹੀ ਹੋਇਆ ਹੋਊ ਇਹ।
ਹਾਂ, 3.5 ਸਾਲ।
ਹਜੇ ਤਾਂ ਇੱਕ ਤਰ੍ਹਾਂ ਐ ਮੰਨ ਲਾ ਵੀ ਇਹ ਕਿਹੜਾ ਮੈਚੁਰ ਹੋਇਆ, ਹਜੇ ਤਾਂ ਜਵਾਨੀ 'ਚ ਪੈਰ ਧਰਿਆ।
ਜਵਾਨੀ 'ਚ ਪੈਰ ਹੀ ਧਰਿਆ।
ਜਿਵੇਂ ਝੋਟੀ ਇੰਨੇ ਕੁ ਟਾਈਮ ਦੀ ਚਾਰ ਦੰਦ ਹੀ ਹੁੰਦੀ ਹੈ ਤੇ ਚਾਰ ਦੰਦ ਹੀ ਇਹ ਹੈ।
ਚਾਰ ਦੰਦ।
ਤੇ ਜਦੋਂ ਵੱਡਾ ਛੇ ਦੰਦ, ਅੱਠ ਦੰਦ ਹੋ ਗਿਆ ਨਾ, ਉਦੋਂ ਬਣੂ ਸਾਹਣ। ਤਾਂ ਠੀਕ ਹੈ, ਚਹਿਲ, ਧੰਨਵਾਦ, ਸਤਿ ਸ੍ਰੀ ਅਕਾਲ, ਜਿਹੜਾ ਤੂੰ ਅੱਜ ਮੌਕਾ ਦਿੱਤਾ।